ਗੌਰ ਤੋਂ ਬੋਰਡ ਦਾ ਦੂਰੋਂ ਸ਼ਾਟ ਲੈਣਾ ਮੈਂ।
ਕੀ ਨਾਮ? ਪਵਨ ਢੀਂਗਰਾ, ਪਵਨ ਬਬਲ ਢੀਂਗਰਾ।
ਬਬਲ। ਬਬਲ।
ਹਾਂਜੀ ਭਾਜੀ, ਆਜੋ ਆਜੋ, ਇੱਥੇ ਅੱਠ ਨੰਬਰ ਥਾਣੇ ਆਜੋ। ਨਹੀਂ, ਆਪਾਂ ਕੋਰਟ 'ਚ ਆਜੋ। ਅੱਠ ਨੰਬਰ ਥਾਣਾ ਭਲਾ ਕਿਹੜਾ? ਖਹਿਲਾ ਕਲੋਨੀ ਤੋਂ ਅੱਗੇ ਵਾਲਾ, ਕਚਹਿਰੀਆਂ ਵਾਲਾ, ਜਮਹੂਰੀਆ ਪੁਲ ਤੋਂ ਘੁੰਮ ਕੇ ਪੁਰਾਣੀਆਂ ਕਚਹਿਰੀਆਂ ਤੋਂ। ਹਾਂ, ਉੱਥੇ ਆ।
ਇਹ ਚ- ਚੱਲ ਸਾਹਿਬ, ਐਸ ਐਸ ਓ ਸਾਹਿਬ, ਜਿਹੜਾ ਕਿ ਤਕਰੀਬਨ ਇਹ ਪ- ਮੋਟਰਸਾਈਕਲ ਬਰਾਮਦ ਕੀਤੇ ਗਏ ਨੇ, ਜਿਹੜੇ ਕਿ ਖੂਹ ਵਾਲੇ ਬੰਦੇ ਫੜੇ ਗਏ ਨੇ, ਇਹ ਕਿਹੜੀ ਜਗ੍ਹਾ ਤੋਂ ਫੜੇ ਗਏ ਨੇ?
ਹਾਂਜੀ ਹਾਂ ਜੀ ਜੀ। ਇਹ ਐਕਚੁਅਲੀ ਰਖਬਾਗ ਤੋਂ ਚੋਰੀ ਕਰਦੇ ਸੀਗੇ ਅਤੇ ਅਸੀਂ ਟਰੇਸ ਆਊਟ ਕੀਤਾ ਸੀਗਾ ਮਾਮਲਾ ਪੂਰਾ ਅਤੇ ਇਹ 'ਚ ਤਿੰਨ ਬੰਦੇ ਫੜੇ ਗਏ ਨੇ ਅਤੇ ਸਟ੍ਰਿੰਜੈਂਟ ਐਕਸ਼ਨ ਹੋਇਆ ਮਾਨਯੋਗ ਸੀ ਪੀ ਸਾਹਿਬ ਦੀ ਅਗਵਾਈ ਹੇਠ ਅਤੇ ਅਸੀਂ ਐਕਸ਼ਨ ਕਰਦੇ ਹੋਏ ਤਿੰਨ ਬੰਦੇ ਗ੍ਰਿਫਤਾਰ ਕੀਤੇ ਨੇ ਇਹਦੇ ਵਿੱਚ। ਅਤੇ ਇਹਨਾਂ ਵਿੱਚ ਇੱਕ ਜਿਹੜਾ ਬੰਦਾ ਸੀਗਾ, ਇਹਦੇ ਪਹਿਲਾਂ ਵੀ ਮੁਕੱਦਮਾ ਦਰਜ ਸੀਗਾ ਅਤੇ ਦੋ ਬੰਦੇ ਜਿਹੜੇ ਨਾਲ ਨੇ, ਉਹ ਸਾਥੀ ਨੇ ਇਹਦੇ, ਉਹ ਫਸਟ ਟਾਈਮਰ ਨੇ।
ਤੇ ਜਿਹੜੇ ਬੰਦੇ ਤਕਰੀਬਨ ਫੜੇ ਗਏ ਨੇ, ਤਕਰੀਬਨ ਪ- ਪਹਿਲਾਂ ਪਹਿਲਾਂ ਵੀ ਇਹਨਾਂ ਨੇ ਖੋਹਾਂ ਹੀ ਕੀਤੀਆਂ ਨੇ ਜਾਂ ਹੋਰ ਵੀ ਕੁਛ ਕੀਤਾ?
ਜੀ, ਇੱਕ ਬੰਦੇ ਨੇ ਖੋਹੀ ਕੀਤੀ ਹੈਗੀ ਹੈ। ਜੀ ਜੀ।
ਇਹ ਜਿਹੜੇ ਤਿੰਨੇ ਬੰਦੇ ਕਿੱਥੇ ਕਿੱਥੋਂ ਦੇ ਰਹਿਣ ਵਾਲੇ ਨੇ ਸਰ?
ਇਹ ਐਕਚੁਅਲੀ ਬਿਲੋਂਗ ਕਰਦੇ ਨੇ ਸਾਹਨੇਵਾਲ ਸਾਈਡ ਤੋਂ।
ਸਾਹਨੇਵਾਲ ਸਾਈਡ ਤੋਂ ਤਿੰਨੋਂ ਹੀ ਜੀ?
ਜੀ। ਜੀ।
ਤਕਰੀਬਨ ਹੁਣ ਜਿਹੜੇ ਤਕਰੀਬਨ ਕਿੰਨੇ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਹੋਏ ਆ?
ਇਹਨਾਂ ਤੋਂ ਇੱਕ ਮੋਟਰਸਾਈਕਲ ਬਰਾਮਦ ਹੋਇਆ, ਇੱਕ ਜਿਹਦੇ ਵਾਰਦਾਤ ਕਰਦੇ ਉਹ ਵੀ ਬਰਾਮਦ ਹੋਇਆ।
ਅੱਛਾ, ਉਹ ਹੋਇਆ।
ਜੀ।
ਲੇਕਿਨ ਤਕਰੀਬਨ ਜਿਹੜਾ ਹੁਣ ਇਹਨਾਂ ਨੂੰ ਅਹ, ਅੱਜ ਕਿ- ਕਿ- ਕਿੱਥੇ ਲਿਆਇਆ ਜਾਊਗਾ?
ਦੋ ਦਿਨ ਦਾ ਇਹਨਾਂ ਦਾ ਰਿਮਾਂਡ ਹੈਗਾ ਸਾਡੇ ਕੋਲ। ਅਸੀਂ ਫਿਰ ਵੀ ਅੱਗੇ ਕੋਸ਼ਿਸ਼ ਕਰ ਰਹੇ ਹਾਂ, ਜੇ ਕੁਝ ਹੋਰ ਇਹਨਾਂ ਤੋਂ ਰਿਕਵਰ ਹੋ ਸਕਦਾ। ਬਾਕੀ ਸਾਡੀ ਕੋਸ਼ਿਸ਼ ਜਾਰੀ।
ਠੀਕ ਹੈ ਸਰ, thank you.